ਸੋ ਇਹ ਕੇਵਲ ਗੱਲਾਂ ਦਾ ਕੜਾਹ ਬਣਾਉਂਦੇ ਆ, ਚਾਹੇ ਸੁਖਪਾਲ ਸਿੰਘ ਖਹਿਰਾ ਹੋਣ ਤੇ ਚਾਹੇ ਸਾਡੇ ਮੌਜੂਦਾ ਐਮਪੀ ਸਿਮਰਜੀਤ ਸਿੰਘ ਮਾਨ ਹੋਣ। ਚਲੋ ਠੀਕ ਆ, ਉਮਰ ਦੇ ਲਿਹਾਜ਼ ਨਾਲ ਉਹਨਾਂ ਦਾ ਸਤਿਕਾਰ ਕਰਦੇ ਆ। ਡੂਢ ਸਾਲ ਹੋ ਗਿਆ ਐਮਪੀ ਬਣਿਆ ਨੂੰ, ਇੱਕ ਵੀ ਮੁੱਦਾ ਪਿਛਲੇ ਡੇਢ ਸਾਲ ਤੋਂ ਪੰਜਾਬ ਦੀ ਵਿਧਾਨ ਸਭਾ ਦਾ, ਲੋਕ ਸਭਾ ਦੇ ਅੰਦਰ ਨਹੀਂ ਚੱਕਿਆ ਦੇਸ਼ ਦੀ, ਨਾ ਕਿਸਾਨਾਂ ਦਾ ਨਾ ਮਜ਼ਦੂਰਾਂ ਦਾ। ਇੰਨੇ ਮਸਲੇ ਐ ਤੇ ਬੰਦਾ ਇੱਕ ਵੀ ਮੁੱਦੇ ਤੇ ਜਾ ਕੇ ਉੱਥੇ ਨਾ ਬੋਲੇ। ਉੱਥੇ ਤਾਂ ਨਹੀਂ ਬੋਲੇ, ਬਾਹਰ ਜ਼ਰੂਰ ਬੋਲੇ। ਬਾਹਰ ਬੋਲੇ, ਦੋ ਤਿੰਨ ਬਿਆਨ ਉਹਨਾਂ ਦੇ ਆਏ ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ। ਇੱਕ ਤਾਂ ਮਾਨ ਸਾਹਿਬ ਦਾ ਬਿਆਨ ਆਇਆ ਕਿ ਜੀ ਭਗਤ ਸਿੰਘ ਅੱਤਵਾਦੀ ਸੀ। ਮੈਨੂੰ ਨਹੀਂ ਪਤਾ ਵੀ ਭਾਈ ਕਿੰਨੇ ਸਹਿਮਤ ਹੈ, ਪਰ ਮੈਂ ਨਿੱਜੀ ਤੌਰ ਤੇ ਸਿਆਸਤ ਤਾਂ ਮੈਂ ਪਿਛਲੇ ਦਸ ਸਾਲ ਤੋਂ ਆਇਆ। ਮੈਂ ਜਦੋਂ ਸਕੂਲੇ ਵੀ ਪੜ੍ਹਦਾ ਸੀ, ਕਾਲਜ ਵੀ ਪੜ੍ਹਦਾ ਸੀ, ਸਟੂਡੈਂਟ ਲੀਡਰ ਵੀ ਰਿਹਾ, ਉਦੋਂ ਤੋਂ ਅਸੀਂ ਸਾਰੇ, ਮੈਂ ਤਾਂ ਭਾਈ ਭਗਤ ਸਿੰਘ ਨੂੰ ਆਈਡਲ ਮੰਨਦਾ। ਸਾਡੇ ਸਾਰੇ ਪਿੰਡਾਂ 'ਚ ਭਗਤ ਸਿੰਘ ਦੇ ਨਾਂ ਤੇ ਯੂਥ ਕਲੱਬ ਹੈ ਤੇ ਪਿੰਡ ਟੂਰਨਾਮੈਂਟ ਤੇ ਜਾਂਦੇ ਕਿਸੇ 'ਚ, ਆਮ ਤੌਰ ਤੇ ਆਪਣੇ ਮੁੰਡੇ ਭਗਤ ਸਿੰਘ ਦੀ ਫੋਟੋ ਦਿੰਦੇ ਆ, ਕਿਉਂਕਿ ਅਸੀਂ ਸਾਰੇ ਪੰਜਾਬੀ ਮਾਣ ਮਹਿਸੂਸ ਕਰਦੇ ਆ ਵੀ ਯਾਰ ਸਾਡਾ ਆਈਡਲ ਹੈ, ਸਾਡਾ ਹੀਰੋ ਹੈ। ਕਦੇ ਯੂਪੀ 'ਚ, ਕਦੇ ਪ੍ਰਚਾਰ ਕਰਨ ਲਈ ਗੁਜਰਾਤ ਚਲੇ ਜਾਈਏ, ਹਰਿਆਣੇ ਚਲੇ ਜਾਈਏ, ਉੱਥੇ ਵੀ ਲੋਕ ਇਹ ਕਹਿੰਦੇ ਕਿ ਜੀ ਭਗਤ ਸਿੰਘ ਕੀ ਧਰਤੀ ਸੇ ਆਏ ਹੈ। ਜਦੋਂ ਸਾਨੂੰ ਉੱਥੇ ਸਟੇਜ ਤੋਂ ਬੁਲਾਉਂਦਾ ਤੇ ਸਾਡੀ ਛਾਤੀ ਚੌੜੀ ਹੋ ਜਾਂਦੀ ਹੈ ਜਦੋਂ ਕੋਈ ਇਹ ਕਹਿੰਦਾ। ਤੇ ਭਗਤ ਸਿੰਘ ਦਾ ਦੱਸੋ ਵੀ ਭਾਈ, ਇੱਕ ਤੇਈ ਸਾਲ ਦਾ ਨੌਜਵਾਨ ਜਿਹਨੂੰ ਪਤਾ ਸੀ ਮੈਂ ਆਜ਼ਾਦੀ ਨਹੀਂ ਦੇਖਣੀ, ਇਸ ਕਰਕੇ ਫਾਂਸੀ ਤੇ ਚੜ੍ਹਿਆ ਵੀ ਮੇਰੇ ਦੇਸ਼ ਦੇ ਲੋਕ ਆਜ਼ਾਦੀ ਦਾ ਨਿੱਘ ਮਾਣ ਸਕਣ, ਉਹਨਾਂ ਨੂੰ ਵੋਟ ਪਾਉਣ ਦਾ ਹੱਕ ਮਿਲੇ। ਕਿਉਂਕਿ ਭਗਤ ਸਿੰਘ ਫਾਂਸੀ ਤੋਂ ਬਚ ਸਕਦਾ ਸੀ, ਉਹ ਫਾਂਸੀ ਤੋਂ ਬਚ ਸਕਦਾ ਸੀ। ਉਹਦੇ ਵੀ ਘਰੇ ਮਾਂ ਸੀ, ਉਹਨੂੰ ਰੋਕਦੀ ਸੀ, ਕਹਿੰਦੀ ਹੋਊ ਵੀ ਤੂੰ ਕੀ ਲੈਣਾ ਵੀ ਭਾਈ ਛੱਡ ਪਰਾਂ, ਜੋ ਤੇਰਾ ਸਮਝੌਤਾ ਹੋ ਸਕਦਾ। ਸਾਰੇ ਰਿਸ਼ਤੇ ਸੀ। ਤੇ ਭਗਤ ਸਿੰਘ ਆਪਦੀ ਚਿੱਠੀ 'ਚ ਵੀ ਲਿਖਦਾ ਲਾਸਟ 'ਚ ਵੀ ਮੈਂ ਕਿਉਂ ਫਾਂਸੀ ਨੂੰ ਚੁਣਿਆ ਜ਼ਿੰਦਗੀ ਦੀ ਜਗ੍ਹਾ। ਉਹ ਕਹਿੰਦਾ ਜ਼ਿੰਦਗੀ ਹਰ ਇੱਕ ਨੂੰ ਚੰਗੀ ਲੱਗਦੀ ਹੈ, ਕਹਿੰਦਾ ਮੈਨੂੰ ਵੀ ਲੱਗਦੀ ਹੈ, ਪਰ ਮੇਰਾ ਨਾਮ ਕਹਿੰਦਾ ਅੱਜ ਦੀ ਘੜੀ ਦੇਸ਼ ਦੇ ਨੌਜਵਾਨਾਂ ਲਈ ਆਜ਼ਾਦੀ ਦਾ ਪ੍ਰਤੀਕ ਬਣ ਚੁੱਕਿਆ। ਜੇ ਕਹਿੰਦਾ ਮੈਂ ਫਾਂਸੀ ਤੇ ਨਹੀਂ ਚੜ੍ਹਦਾ, ਜੇ ਮੈਂ ਬਚ ਜਾਣਾ ਤਾਂ ਹੋ ਸਕਦਾ ਮੇਰੇ 'ਚ ਕੋਈ ਕਮੀਆਂ ਪੇਸ਼ੀਆਂ ਹੋਣ ਜਿਹੜੀਆਂ ਲੋਕਾਂ ਦੇ ਸਾਹਮਣੇ ਆ ਜਾਣ, ਪਰ ਜੇ ਕਹਿੰਦਾ ਅੱਜ ਮੈਂ ਹੱਸਦਾ ਹੱਸਦਾ ਫਾਂਸੀ ਦੇ ਫੰਦੇ ਤੇ ਚੜ੍ਹ ਜਾਣਾ ਤਾਂ ਦੇਸ਼ ਦੀਆਂ ਮਾਵਾਂ ਮੇਰੇ ਤੇ ਮਾਣ ਮਹਿਸੂਸ ਕਰਨਗੀਆਂ ਤੇ ਹਰੇਕ ਮਾਂ ਕਹੂਗੀ ਮੇਰੀ ਕੁੱਖੋਂ ਭਗਤ ਸਿੰਘ ਜੰਮੇ। ਤੇ ਉਹੀ ਹੋਇਆ, ਭਗਤ ਸਿੰਘ ਫਾਂਸੀ ਤੇ ਚੜ੍ਹਿਆ ਤੇ ਇੱਕ ਲਹਿਰ ਚੱਲੀ ਤੇ ਉਹਨਾਂ ਨੌਜਵਾਨਾਂ ਨੇ ਦੇਸ਼ ਨੂੰ ਆਜ਼ਾਦ ਕਰਵਾਇਆ। ਪੱਤਰਕਾਰਾਂ ਨੇ ਪੁੱਛ ਲਿਆ ਵੀ ਜੀ ਤੁਹਾਡੇ ਨਾਨਾ ਜਥੇਦਾਰ ਰੂੜ ਸਿੰਘ ਨੇ ਜਨਰਲ ਡਾਇਰ ਦੇ ਸਰੋਪਾ ਪਾਇਆ, ਜਿਹਨੇ ਜਲਿਆਂ ਵਾਲੇ ਬਾਗ ਦਾ ਕਤਲੇਆਮ ਕੀਤਾ। ਤਾਂ ਮਾਨ ਸਾਹਿਬ ਕਹਿੰਦੇ ਜੀ ਉਹ ਤਾਂ ਮੇਰੇ ਨਾਨੇ ਨੇ ਠੰਡਾ ਕੀਤਾ ਸੀ ਸਰੋਪਾ ਪਾ ਕੇ, ਨਹੀਂ ਉਹ ਹੋਰ ਵੀ ਸਿੱਖਾਂ ਦਾ ਨੁਕਸਾਨ ਹੈ ਜਿਹੜਾ ਉਹ ਕਰ ਸਕਦਾ ਸੀ। ਤੁਸੀਂ ਸੋਚੋ ਕਿ ਉਦੋਂ ਕਿੱਦਾਂ ਦਾ ਮਾਹੌਲ ਹੋਣਾ ਕਿ ਇੱਕ ਅੰਗਰੇਜ਼ ਅਫਸਰ ਜਿਹਨੇ ਹਜ਼ਾਰਾਂ ਸਿੱਖਾਂ ਦਾ, ਬੇਕਸੂਰ ਬੱਚਿਆਂ ਦਾ ਕਤਲ ਕਰਤਾ, ਲਾਸ਼ਾਂ ਵਿਛਾਤੀਆਂ, ਕਿਵੇਂ ਦਾ ਉਦੋਂ ਮਾਹੌਲ ਹੋਣਾ, ਤੇ ਉਦੋਂ ਜਿਹੜੇ ਸਿੱਖ ਨੇ ਉਸ ਜਨਰਲ ਡਾਇਰ ਦੇ ਸਰੋਪਾ ਪਾਇਆ ਹੋਣਾ, ਉਹਦੇ ਬਾਰੇ ਉਦੋਂ ਸਮੇਂ ਦੇ ਜਿਹੜੇ ਲੋਕ ਨੇ ਕੀ ਸੋਚਦੇ ਹੋਣਗੇ। ਤੇ ਉਹਦੇ ਬਾਰੇ ਮਾਨ ਸਾਹਿਬ ਨੂੰ ਘੱਟੋ ਘੱਟ ਹੁਣ ਮਾਫੀ ਮੰਗ ਲੈਣੀ ਚਾਹੀਦੀ ਸੀ, ਮਾਫੀ ਨਹੀਂ ਮੰਗੀ। ਆਖੇ ਜੀ ਮੇਰੇ ਨਾਨੇ ਠੰਡਾ ਕੀਤਾ। ਇੱਕ ਪਾਸੇ ਉਦੋਂ ਜਥੇਦਾਰ ਰੂੜ ਸਿੰਘ ਸੀ ਮਾਨ ਸਾਹਿਬ ਦਾ ਨਾਨਾ, ਤੇ ਇੱਕ ਪਾਸੇ ਭਰਾਵੋ ਤੁਹਾਡਾ ਗਵਾਂਢੀ ਊਧਮ ਸਿੰਘ ਵੀ ਸੀ, ਜਿਹਨੇ ਕਿੰਨੇ ਸਾਲ ਆਪਣੇ ਜਿਗਰੇ ਚ ਅੱਗ ਬਾਲੀ ਰੱਖੀ ਤੇ ਵੀਹ ਸਾਲ ਜਾ ਕੇ ਵੀ ਲੰਡਨ ਚੋਂ ਜਿਹੜਾ ਜਨਰਲ ਡਾਇਰ ਤੋਂ ਬਦਲਾ ਲਿਆ। ਉਹ ਸਿੱਖ ਸੀ, ਉਹ ਮਹਾਨ ਸੀ ਜਾਂ ਮਾਨ ਸਾਹਿਬ ਦਾ ਨਾਨਾ? ਤੁਹਾਨੂੰ ਇਦਾਂ ਦੇ ਆਜ਼ਾਦੀ ਘੁਲਾਟੀ ਤਾਂ ਮਾਨ ਸਾਹਿਬ ਨੂੰ ਬੁਰੇ ਲੱਗਦੇ ਆ ਤੇ ਆਪਦੇ ਨਾਨੇ ਦਾ ਸਤਿਕਾਰ ਕਰਦੇ ਆ ਵੀ ਜਿਹਨੇ ਉਹਨੂੰ ਡਿਫੈਂਡ ਕਰਨ ਲਈ ਕਿਹਾ ਕਿ ਜੀ ਮੇਰੇ ਨਾਨੇ ਨੇ ਠੰਡਾ ਕੀਤਾ। ਸੋ ਭਰਾ ਮੇਰਿਓ, ਇਹ ਉਹ ਲੋਕ ਨੇ ਜਿਹੜੇ ਕੇਵਲ ਤੇ ਕੇਵਲ ਤੱਤੀਆਂ ਗੱਲਾਂ ਕਰਕੇ ਸਾਡੇ ਜਿਹੜੇ ਅਠਾਰਾਂ ਉੱਨੀ ਸਾਲ ਦੇ, ਵੀਹ ਸਾਲ ਦੇ ਜਿਹੜੇ ਬੱਚੇ ਆ, ਜਿਨ੍ਹਾਂ ਨੂੰ ਕੁਝ ਪਤਾ ਨਹੀਂ, ਉਹਨਾਂ ਨੂੰ ਗੁੰਮਰਾਹ ਕਰਦੇ ਆ। ਲੋਕਾਂ ਦੇ ਜਵਾਨ ਪੁੱਤਾਂ ਦੀਆਂ ਲਾਸ਼ਾਂ ਤੇ ਰਾਜਨੀਤੀ ਕਰਨ ਤੋਂ ਬਿਨਾਂ ਆ ਪਿਛਲੇ ਕੁਝ ਸਾਲਾਂ ਦੀ ਮਾਨ ਸਾਹਿਬ ਦੀ ਮੈਨੂੰ ਇਹ ਦੱਸ ਦਿਓ ਵੀ ਪ੍ਰਾਪਤੀ ਕੀ ਹੈ। ਬਾਕੀ ਤੁਸੀਂ ਹੋਰ ਬੜੀਆਂ ਵੀਡੀਓ ਦੇਖਦੇ ਹੋ, ਰੋਜ਼ ਆਉਣੀਆਂ, ਮੈਂ ਉਹਨਾਂ ਗੱਲਾਂ 'ਚ ਜਾਣਾ ਨਹੀਂ ਚਾਹੁੰਦਾ। ਸੋ ਤੁਸੀਂ ਬੜੇ ਸਿਆਣੇ ਹੋ। ਸਾਡੀ ਪਾਰਟੀ ਕੋਈ ਲੋਕਾਂ ਨੂੰ ਧਰਮਾਂ ਤੇ ਵੰਡਣ ਦਾ ਕੰਮ ਨਹੀਂ ਕਰਦੀ, ਕੋਈ ਲੋਕਾਂ ਨੂੰ ਜਾਤ ਪਾਤ ਤੇ ਲੜਾਉਣ ਦਾ ਕੰਮ ਨਹੀਂ ਕਰਦੀ। ਧਰਮ ਨਿਰਪੱਖ ਪਾਰਟੀ ਹੈ ਤੇ ਸਾਰੇ ਧਰਮਾਂ ਦਾ ਅਸੀਂ ਸਤਿਕਾਰ ਕਰਦੇ ਹਾਂ।